ਤੇ ਹਰ ਸਾਲ ਦੀ ਤਰ੍ਹਾਂ ਜਿਵੇਂ ਹਰ ਸਾਲ ਪ੍ਰੋਗਰਾਮ ਕਰਾਉਂਦੇ ਆ, ਲੰਗਰ ਲਗਾਉਂਦੇ ਆ ਤੇ ਯਾਤਰਾ ਨਿਕਾਲਦੇ ਆ।
ਸ਼ਿਵ ਸੈਨਾ ਨੂੰ ਕਹਾਂਗੇ, ਭਗਵਾ ਮਾਰਚ ਵਾਲੇ ਜਿੰਨੇ ਸਾਡੇ ਅੱਜ ਆਏ ਸੀ ਰਾਜ ਸਤਰ ਲਈ, ਜਿਹੜੇ ਨੇ ਡੀਸੀ ਆਫਿਸ ਦੇ ਬਾਹਰ ਪੂਰਾ ਧਰਨਾ ਲਾਇਆ, ਸਾਰਿਆਂ ਨੂੰ ਬੁਲਾਵਾਂਗੇ ਜੀ। ਸਾਡਾ ਮਨ ਬੜਾ ਆਈਤ ਹੈ ਜੀ।
ਤੁਸੀਂ ਉੱਥੋਂ ਐਂਗਲ ਉਤਾਰ ਕੇ ਭਗਵਾਨ ਭੋਲੇਨਾਥ ਜੀ ਦੀ ਜ਼ਮੀਨ ਤੇ ਉਹਨਾਂ ਨੂੰ ਬੋਰਡ ਨੂੰ ਪਾੜਿਆ ਗਿਆ। ਮਤਲਬ ਕਿ ਇੰਨੀ ਕੁ ਖੁੰਦਕ ਸਾਡੇ ਭੋਲੇਨਾਥ ਜੀ ਦੇ, ਸਾਡੇ ਕੋਲ ਵੀਡੀਓ ਬਣੀ ਹੈ, ਭੋਲੇਨਾਥ ਜੀ ਦਾ ਸਰੂਪ ਸਾਡੇ ਪੈਰਾਂ ਦੇ ਥੱਲੇ ਆ ਰਿਹਾ।
ਤੁਸੀਂ ਇੱਕ ਵਾਰੀ ਬੋਰਡ ਤੇ ਵੀ ਨਿਗਾਹ ਮਾਰ ਲਓ। ਅਸੀਂ ਤੁਹਾਨੂੰ ਵੀਰ ਨੂੰ ਕਵਾਂਗੇ ਕਿ ਇੱਕ ਵਾਰੀ ਬੋਰਡ ਵੀ ਦੇਖੋ ਜਿਹੜਾ ਫਾੜ ਕੇ ਸਿੱਟਿਆ ਹੋਇਆ। ਆ ਕੈਮਰੇ ਲੱਗੇ ਹੋਏ ਆ, ਕੈਮਰੇ ਵੀ ਇੱਕ ਵਾਰੀ ਤੁਸੀਂ ਦਿਖਾ ਦਿਓ। ਜਿਹੜੀ ਪਛਾਣ ਹੈ, ਆਇਡੈਂਟੀਟੀ ਹੈ, ਡਿਸਕਲੋਜ਼ ਕਰਨੀ ਚਾਹੀਦੀ ਹੈ। ਜਿਹੜੇ ਸਮਾਜ ਲਈ ਇਦਾਂ ਦੇ ਸ਼ਰਾਰਤੀ ਅਨਸਰ ਨੇ, ਉਹਨਾਂ ਬਾਰੇ ਪਤਾ ਲੱਗਣਾ ਚਾਹੀਦਾ। ਅਸੀਂ ਵੀ ਸ਼ਹਿਰ 'ਚ ਵਿਚਰਦੇ ਆ, ਅਸੀਂ ਤਾਂ ਇਦਾਂ ਕਰਦੇ ਨਹੀਂ।
ਇਤਨਾ ਸ਼ਿਵਰਾਤਰੀ ਤੇ ਭੋਲੇਨਾਥ ਜੀ ਦਾ ਇੱਕ ਬੋਰਡ ਲੱਗਾ ਸੀਗਾ ਕਿਤੇ, ਤੇ ਉਹ ਬੋਰਡ ਤੇ ਕੈਮਰੇ ਪਤਾ ਲੱਗੂਗਾ ਵੀ ਪਾਟਾ ਕਿਵੇਂ ਪਾਟਾ, ਕਰਕੇ ਕੈਮਰੇ ਵੇਖ ਕੇ।
ਅੱਜ ਕੱਲ ਬੋਰਡ ਲੱਗਾ ਤੇ ਅੱਜ ਭਗਵਾਨ ਭੋਲੇਨਾਥ ਦੀ ਉਸ ਤੇ ਦੇਖੋ, ਸ਼ਿਵਰਾਤਰੀ ਦਾ ਤਿਉਹਾਰ ਆ, ਭਗਵਾਨ ਭੋਲੇਨਾਥ ਦੀ ਉੱਤੇ ਤਸਵੀਰ ਹੁੰਦੀ ਆ।
ਫਿਰ ਅਸੀਂ ਕਰਾਂਗੇ, ਦਰਖਾਸਤ ਵੀ ਦੇਤੀ ਜੀ 112 ਤੇ, ਸਾਰਾ ਕੁਝ ਕਰਤਾ। ਆਹ ਕੈਮਰੇ ਲੱਗੇ ਆ, ਕੈਮਰਿਆਂ ਨੂੰ ਦੇਖਣ, ਛਾਣਬੀਨ ਕਰਨ, ਜਿਹੜਾ ਬੰਦਾ ਪਰਚਾ ਦਰਜ ਕਰਨ। ਸਾਡੇ ਸੈਂਟੀਮੈਂਟਸ ਹਰਟ ਹੋਏ ਆ ਜੀ, ਆ ਸਾਰੇ ਖੜੇ ਹੋਏ ਨੇ ਜੀ।
ਬਿਲਕੁਲ ਮੰਗ ਪੱਤਰ ਦਿੱਤਾ ਕਿ ਮਹਾ ਸ਼ਿਵਰਾਤਰੀ ਦਾ ਤਿਉਹਾਰ ਹੈ ਜਿਹੜਾ ਪੰਜਾਬ ਸਰਕਾਰ ਨੇ ਮੂੰਹ ਤੇ ਇੱਕ ਠੱਪਾ ਪਾ ਕੇ ਬੈਠੀ ਹੈ, ਬਾਕੀ ਸਮਾਜ ਦੇ ਲੋਕਾਂ ਦਾ ਤਿਉਹਾਰ ਬਿਲਕੁਲ ਰਾਜ ਸਤਰ ਤੇ ਮਨਾਉਂਦੀ ਆਪਣੇ ਵੱਲੋਂ ਪਰਸਨਲ ਖਜ਼ਾਨੇ ਚੋਂ ਪੈਸੇ ਲਾ ਕੇ।
ਤੇ ਇੱਥੇ ਬੋਰਡ ਲਗਾਇਆ ਸੀਗਾ ਤੇ ਕਿਸੇ ਨੇ ਬੋਰਡ ਉਤਾਰਿਆ, ਪਾੜਿਆ, ਕਿਸੇ ਨੂੰ ਖੁੰਦਕ ਹੋਣੀ।
ਕਾਰਵਾਈਆਂ ਨਾ ਹੋਈਆਂ, ਸਾਡੀਆਂ ਮੰਗਾਂ ਉੱਤੇ ਪੂਰੀਆਂ ਨਾ ਬੈਠੀਆਂ ਤੇ ਪੰਜਾਬ ਸਰਕਾਰ ਭੁੱਲ ਕੇ ਹਿੰਦੂ ਸਮਾਜ ਦੇ ਘਰੇ ਵੜ ਜਾਵੇ ਵੋਟਾਂ ਲੈਣ ਨੂੰ, ਸਾਫ਼ ਕਹਿ ਰਹੇ।
ਰਾਜ ਸਤਰ ਤੇ ਬਣਾਉਣ ਲਈ ਭਗਵਾ ਮਾਰਚ ਵੀ ਕੱਢਿਆ ਗਿਆ। ਸਾਰੀ ਹਿੰਦੂ ਜਥੇਬੰਦੀਆਂ ਵੱਲੋਂ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਗਈ ਹੈ ਕਿ ਜਿਹੜਾ ਮਹਾ ਸ਼ਿਵਰਾਤਰੀ ਦਾ ਤਿਉਹਾਰ ਹੈ, ਰਾਜ ਸਤਰ ਤੇ ਬਣਾਇਆ ਜਾਵੇ।
ਪਰ ਜੇਕਰ ਉਹ ਦੁਕਾਨ ਦੇ ਅੱਗੇ ਉਹਦੀ ਇੰਨੀ ਹਿੰਮਤ ਪੈਂਦੀ ਹੈ, ਥੱਲੇ ਨੰਬਰ ਵੀ ਦਿੱਤੇ ਹੋਏ ਸੀ ਬਾਈ ਬੋਰਡ ਤੇ, ਜੇ ਕਿਸੇ ਨੂੰ ਤਕਲੀਫ ਸੀ, ਜੇ ਕਿਸੇ ਨੂੰ ਕੁਝ ਸੀ ਤੇ ਉਹ ਭਰਾ ਨਾਲ ਡਾਇਰੈਕਟ ਕੰਟੈਕਟ ਕਰ ਲੈਂਦਾ।
ਕੀ ਕਾਰਨ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਦਿੱਕਤ ਆ, ਸਾਨੂੰ ਕੁਝ ਵੀ ਨਹੀਂ ਪਤਾ, ਨਾ ਸਾਡੀ ਕੋਈ ਲੈਣ ਆ ਨਾ ਦੇਣਾ। ਅਗਰ ਉਹਨਾਂ ਨੂੰ ਦੁਕਾਨ ਦੀ ਦਿੱਕਤ ਸੀ ਜਾਂ ਕੋਈ ਚੀਜ਼ ਦੀ ਦਿੱਕਤ ਸੀ, ਸਾਨੂੰ ਫੋਨ ਕਰਦੇ, ਸਰ ਤੁਹਾਡਾ ਬੋਰਡ ਲੱਗਿਆ, ਉਹਨੂੰ ਕਿਤੇ ਹੋਰ ਲਗਵਾ ਦਿਓ।
ਸਾਡੀਆਂ ਜਿਹੜੀਆਂ ਫੋਟੋ ਪਾੜ ਦਿੰਦੇ, ਕੋਈ ਗੱਲ ਨਹੀਂ, ਸਾਡੇ ਨਾਲ ਕੋਈ ਵਿਰੋਧ ਹੈ ਕਰੋ। ਐਡੀ ਜੈਲਸੀ ਲੋਕਾਂ 'ਚ ਭਰੀ ਹੋਈ ਹੈ ਸਾਡੇ ਸਮਾਜ ਨੂੰ ਲੈ ਕੇ, ਐਡੀ ਜੈਲਸੀ ਹਿੰਦੂ ਸਮਾਜ ਨਾਲ।
ਬਿਲਕੁਲ ਸੱਚ ਸਾਹਮਣੇ ਆਇਆ ਨਾ, ਅਸੀਂ ਕਿਸੇ ਦਾ ਨਾਮ ਨਹੀਂ ਲੈਂਦੇ। ਕਰਾਉਣ ਲੱਗੇ ਬਿਲਕੁਲ, ਇਹ ਸਾਡਾ ਕੰਮ ਨਹੀਂ, ਸਰਕਾਰ ਦਾ ਕੰਮ ਹੈ। ਅਸੀਂ ਲੋਕਾਂ ਨੇ ਕੰਪਲੇਂਟ ਪਾਣੀ ਹੈ, ਅੱਗੋਂ ਸਰਕਾਰ ਪ੍ਰਸ਼ਾਸਨ ਦੇਖੇ ਕਿ ਭਾਈ ਇਹਨੂੰ ਕਿੱਦਾਂ ਕਰਨਾ ਹੈ।
ਅਸੀਂ ਹਰ ਕਿਸੇ ਨੂੰ ਏਕਤਾ ਦਾ, ਸਾਰਿਆਂ ਨੂੰ ਇਹੀ ਦਿੰਦੇ ਹਾਂ, ਏਕਤਾ ਦਾ ਸੰਦੇਸ਼ਾ ਦਿੰਦੇ ਹਾਂ, ਪਰ ਸਾਡੇ ਨਾਲ ਕਿਉਂ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਾਡੇ ਸਮਾਜ ਨਾਲ ਕਿਉਂ? ਇੱਕ ਫੋਟੋ ਪਾੜਨ ਦੇ ਨਾਲ ਕੋਈ ਹਿੰਦੂ ਸਮਾਜ ਕੋਈ ਇੱਧਰ ਉੱਧਰ ਨਹੀਂ ਹੋ ਜਾਣਾ। ਮਹਾ ਸ਼ਿਵਰਾਤਰੀ ਜਿਹੜਾ ਫੰਕਸ਼ਨ ਹੈ, ਇੱਦਾਂ ਹੀ ਚੱਲੀ ਜਾਣਾ ਹੈ। ਸਾਡੇ ਸਮਾਜ ਦੀ ਬੇਅਦਬੀ ਹੁੰਦੀ ਆ, ਕਰੋ 2 ਘੰਟੇ 'ਚ ਇਨਸਾਫ, ਕਰੋ 2 ਦਿਨ 'ਚ ਇਨਸਾਫ, ਸਾਨੂੰ ਵੀ ਪਤਾ ਲੱਗੇ ਸਾਡੇ ਨਾਲ ਇਨਸਾਫ ਹੁੰਦਾ ਹੈ। ਐਡੇ ਘਾਤਕ ਨੇ ਲੋਕ ਭਾਈ ਸਾਹਿਬ, ਇਹ ਉਹ ਲੋਕ ਨੇ ਜਿਹੜੇ ਇਹ ਕਮਿਊਨਿਟੀ ਦੇ ਵਿੱਚ ਲੜਾਈਆਂ ਪਵਾ ਦਿੰਦੇ ਐ, ਇਸ ਚੀਜ਼ ਨਾਲ ਕਮਿਊਨਿਟੀ ਦੇ ਵਿੱਚ ਲੜਾਈ ਕਰਾ ਦਿੰਦੇ ਆ। ਐਡੀ ਜੈਲਸੀ ਭਰੀ ਹੋਈ ਲੋਕਾਂ ਦੇ ਵਿੱਚ।
ਗੱਲ ਇਹ ਨਹੀਂ ਹੈ, ਗੱਲ ਕਦੇ ਇਹ ਸੁਣਨ ਚਾਹੀਏ ਕਿ ਕਿਆ ਕਿਸੇ ਦੂਜੇ ਧਰਮ ਦਾ ਕਹਿ ਲਈਏ ਜਾਂ ਕਿਸੇ ਦੂਜੇ ਸਮਾਜ ਦਾ ਬੋਰਡ ਕੇ ਜ਼ਿੰਦਗੀ 'ਚ ਫਾਟਿਆ ਹੋਵੇ।
ਲੁਧਿਆਣਾ ਦੇ ਗੋਲ ਚੌਂਕ ਨਜ਼ਦੀਕ ਸ਼ਿਵਾਜੀ ਨਗਰ ਦੇ ਨੇੜੇ ਇੱਕ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਹਿੰਦੂ ਸਮਾਜ ਦੇ, ਤੇ ਉੱਥੇ ਹੀ ਇੱਕ ਬੋਰਡ ਜਿਹੜਾ ਕਿ ਇੱਥੇ ਲਾਇਆ ਗਿਆ ਸੀਗਾ ਮਹਾਸ਼ਿਵਰਾਤਰੀ ਦੇ ਪਾਵਨ ਅਵਸਰ ਦੇ ਉੱਤੇ, ਤੇ ਕੁਝ ਅਣਪਛਾਤੇ ਵਿਅਕਤੀ ਦੇ ਵੱਲੋਂ ਉਸ ਬੋਰਡ ਨੂੰ ਪਹਿਲੇ ਫਾੜਿਆ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਜ਼ਮੀਨ ਦੇ ਨੀਚੇ ਸੁੱਟ ਦਿੱਤਾ ਗਿਆ। ਹਾਲਾਂਕਿ ਇਹ ਨੌਜਵਾਨ ਜਿਹੜੇ ਕਿ ਖੜੇ ਨੇ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹਨਾਂ ਨੂੰ ਜਦੋਂ ਫੋਨ ਆਂਦਾ ਵਾ ਕਿਸੇ ਵਿਅਕਤੀ ਦੇ ਵੱਲੋਂ, ਇਹਨਾਂ ਨੂੰ ਇਹ ਦੱਸਿਆ ਜਾਂਦਾ ਕਿ ਜਿਹੜਾ ਤੁਹਾਡਾ ਮਹਾਸ਼ਿਵਰਾਤਰੀ ਦਾ ਬੋਰਡ ਆ ਉਹ ਫਟਿਆ ਹੋਇਆ ਵਾ ਤੇ ਨੀਚੇ ਡਿੱਗਿਆ ਹੋਇਆ ਵਾ, ਤੇ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸਾਡੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ, ਤੇ ਮੌਕੇ ਦੇ ਉੱਤੇ ਡਿਵੀਜ਼ਨ ਨੰਬਰ 3 ਦੀ ਪੁਲਿਸ ਪਹੁੰਚੀ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਗੌਰਾਂਗ ਸ਼ਰਮਾ ਜੀ।
ਗੁਰਾਂਗ ਜੀ, ਕੀ ਮਾਮਲਾ ਹੋਇਆ, ਤੁਸੀਂ ਇੱਥੇ ਖੜੇ ਹੋ ਚੌਂਕ ਦੇ ਵਿੱਚ?
ਉਹ ਸਰ, ਸ਼ਿਵਰਾਤਰੀ ਦੇ ਮਹੋਤਸਵ ਤੇ ਇੱਥੇ ਬੋਰਡ ਲਗਾਇਆ ਸੀਗਾ, ਤੇ ਹਰ ਸਾਲ ਦੀ ਤਰ੍ਹਾਂ ਜਿਵੇਂ ਹਰ ਸਾਲ ਪ੍ਰੋਗਰਾਮ ਕਰਾਉਂਦੇ ਆ, ਲੰਗਰ ਲਗਾਉਂਦੇ ਆ ਤੇ ਯਾਤਰਾ ਨਿਕਾਲਦੇ ਆ, ਤੇ ਇੱਥੇ ਬੋਰਡ ਲਗਾਇਆ ਸੀਗਾ ਤੇ ਕਿਸੇ ਨੇ ਬੋਰਡ ਉਤਾਰਿਆ, ਪਾੜਿਆ, ਕਿਸੇ ਨੂੰ ਖੁੰਦਕ ਹੋਣੀ ਆ ਜਾਂ ਕੋਈ, ਉਹ ਸਾਡੇ ਨਾਲ ਨਿਕਾਲੋ ਨਾ। ਭਗਵਾਨ ਭੋਲੇਨਾਥ ਨੂੰ ਪੈਰਾਂ ਦੇ ਵਿੱਚ ਰੱਖ ਕੇ ਉਹਨਾਂ ਨਾਲ ਕਿਸ ਖੁੰਦਕ ਨਾਲ ਉਹ ਇੰਤਜ਼ਾਰ ਕਰ ਰਹੇ ਆ? ਅਗਰ ਕੋਈ ਖੁੰਦਕ ਹੈ, ਸਾਨੂੰ ਫੋਨ ਕਰੋ, ਸਾਡਾ ਕੰਟੈਕਟ ਨੰਬਰ ਲਿਖਿਆ। ਤੁਸੀਂ ਉੱਥੋਂ ਐਂਗਲ ਉਤਾਰ ਕੇ ਭਗਵਾਨ ਭੋਲੇਨਾਥ ਜੀ ਦੀ ਜ਼ਮੀਨ ਤੇ ਉਹਨਾਂ ਨੂੰ ਬੋਰਡ ਨੂੰ ਪਾੜਿਆ ਗਿਆ। ਮਤਲਬ ਕਿ ਇੰਨੀ ਕੁ ਖੁੰਦਕ ਹੈ ਸਾਡੀ ਸ਼ਿਵਰਾਤਰੀ ਅੱਜ, ਜਿਵੇਂ ਸਾਡੇ ਰਜੀਵ ਟੰਡਨ ਜੀ ਨੇ ਵੀ ਭਗਵਾ ਮਾਰਚ ਨਿਕਾਲਿਆ ਸੀਗਾ ਕਿ ਸ਼ਿਵਰਾਤਰੀ ਨੂੰ ਅੱਛੀ ਤਰ੍ਹਾਂ ਮਨਾਇਆ ਜਾਵੇ, ਤੇ ਉਹਦੇ ਮੁੱਦੇ ਤੇ ਵੀ ਦੇਖੋ ਉਹਨਾਂ ਸਾਡਾ ਬੋਰਡ ਲੱਗਿਆ ਤੇ ਬੋਰਡ ਨੂੰ ਉਤਾਰ ਕੇ ਪੈਰਾਂ ਦੇ ਵਿੱਚ ਸੁੱਟ ਗਏ। ਭੋਲੇਨਾਥ ਜੀ ਦੇ ਸਾਡੇ ਕੋਲ ਵੀਡੀਓ ਬਣੀ ਹੈ, ਭੋਲੇਨਾਥ ਜੀ ਦਾ ਸਰੂਪ ਸਾਡੇ ਪੈਰਾਂ ਦੇ ਥੱਲੇ ਆ ਰਿਹਾ।
ਹਾਂਜੀ, ਅੱਛਾ ਭਾਜੀ, ਕਿਹਨੇ ਉਤਾਰਿਆ ਬੋਰਡ ਤੇ ਕਦੋਂ ਲੱਗਿਆ ਇਹ ਬੋਰਡ? ਤੁਸੀਂ ਲਵਾਇਆ?
ਸਰ, ਕੱਲ ਬੋਰਡ ਲਗਾ ਕੇ ਗਏ ਆ ਜੀ, 7 ਸਵਾ ਸੱਤ ਵਜੇ ਦੇ ਕੋਲ ਬੋਰਡ ਲਵਾਇਆ। ਹਾਂਜੀ, ਕੱਲ ਲਵਾਇਆ ਤੇ ਅੱਜ 7 ਸਵਾ ਸੱਤ ਦੇ ਕੋਲ ਸਾਨੂੰ ਫੋਨ ਆਇਆ ਕਿ ਭਾਈ ਤੁਹਾਡਾ ਬੋਰਡ ਕੋਈ ਪਾੜ ਕੇ ਇੱਥੇ ਸੁੱਟ ਗਿਆ ਨੀਚੇ। ਮਤਲਬ ਕਿ ਕੀ ਕਾਰਨ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਦਿੱਕਤ ਆ, ਸਾਨੂੰ ਕੁਝ ਵੀ ਨਹੀਂ ਪਤਾ, ਨਾ ਸਾਡੀ ਕੋਈ ਲੈਣ ਆ ਨਾ ਦੇਣਾ। ਅਗਰ ਉਹਨਾਂ ਨੂੰ ਦੁਕਾਨ ਦੀ ਦਿੱਕਤ ਸੀ ਜਾਂ ਕੋਈ ਚੀਜ਼ ਦੀ ਦਿੱਕਤ ਸੀ, ਸਾਨੂੰ ਫੋਨ ਕਰਦੇ, ਸਰ ਤੁਹਾਡਾ ਬੋਰਡ ਲੱਗਿਆ, ਉਹਨੂੰ ਕਿਤੇ ਹੋਰ ਲਗਵਾ ਦਿਓ। ਕੋਈ ਦਿੱਕਤ ਸੀਗੀ ਜਾਂ ਕੋਈ ਇੱਦਾਂ ਦੀ ਕੋਈ ਮਨਸਾ ਸੀਗੀ। ਮਤਲਬ ਸ਼ਿਵਰਾਤਰੀ ਦਾ ਤਿਉਹਾਰ ਹੈ, ਇੰਨਾ ਵੱਡਾ ਤਿਉਹਾਰ ਹੈ ਤੇ ਸਾਡੇ ਭੋਲੇਨਾਥ ਜੀ ਦਾ ਅਪਮਾਨ ਕੀਤਾ ਗਿਆ ਇੱਥੇ।
ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ?
ਬਿਲਕੁਲ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਜੀ।
ਅੱਛਾ, ਬੋਰਡ ਕੀ ਕੋਈ ਪਤਾ ਲੱਗਿਆ ਸੀਸੀਟੀਵੀ ਰਾਹੀਂ ਕੁਝ ਪਤਾ?
ਸਰ, ਸਾਹਮਣੇ ਲੱਗੇ ਆ, ਹਜੇ ਪੁਲਿਸ ਕੰਪਲੇਂਟ ਪਾਈ ਹੈ ਤੇ ਪੀਸੀਆਰ ਵੀ ਆਈ ਹੈ ਤੇ ਹੁਣ ਆਪਾਂ ਥਾਣੇ ਜਾ ਕੇ ਕੰਪਲੇਂਟ ਵੀ ਲਿਖਾਵਾਂਗੇ।
ਠੀਕ ਹੈ ਜੀ। ਜੀ, ਕੀ ਨਾਮ ਸਰ?
ਸਰ, ਮੇਰਾ ਨਾਮ ਵਿਨੀਤ ਦੁਆ ਜੀ।
ਨਹੀਂ ਜੀ, ਅੱਜ ਇਹ ਬੋਰਡ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ, ਕਹਿ ਰਹੇ ਆ ਕਿ ਕਹਿੰਦੇ ਕਿ ਬੋਰਡ ਅਸੀਂ ਕੱਲ੍ਹ ਹੀ ਲਵਾਇਆ ਸੀ ਤੇ ਅੱਜ ਹੀ ਕਿਸੇ ਨੇ ਸਾਡੀ ਭਾਵਨਾ ਨੂੰ ਠੇਸ ਪਹੁੰਚੀ ਤੇ ਧਾਰਮਿਕ।
ਦੇਖੋ, ਮਹਾਸ਼ਿਵਰਾਤਰੀ ਦਾ ਤਿਉਹਾਰ ਨੇੜੇ ਆ ਰਿਹਾ, ਭਗਵਾਨ ਭੋਲੇਨਾਥ ਦੀ ਸ਼ਾਦੀ ਦਾ ਤਿਉਹਾਰ ਨੇੜੇ ਆ ਰਿਹਾ, ਜਿੱਥੇ ਸਾਰੇ ਪੰਜਾਬ ਨੂੰ ਖੁਸ਼ੀ ਹੈ, ਸਾਰੇ ਵਿਸ਼ਵ ਨੂੰ ਖੁਸ਼ੀ ਹੈ। ਉੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਆ ਯੂਥ ਸਾਰਾ ਸਮਾਜ ਖੜਾ ਸਾਡੇ ਨਾਲ, ਸਾਡੇ ਭਰਾ ਖੜੇ ਨੇ। ਬੋਰਡ ਸ਼ਿਵਰਾਤਰੀ ਦਾ ਕੋਈ ਹਰਗੋਬਿੰਦ ਨਗਰ ਤੇ ਅਸੀਂ ਲਾਇਆ ਸੀਗਾ ਭਾਈ ਨੇ ਸਾਡੇ, ਉਹ ਬੋਰਡ ਅੱਜ ਹੀ ਲਾਇਆ, ਅੱਜ ਕੱਲ੍ਹ ਬੋਰਡ ਲੱਗਾ ਤੇ ਅੱਜ ਭਗਵਾਨ ਭੋਲੇਨਾਥ ਦੀ ਉਸ 'ਤੇ ਦੇਖੋ ਸ਼ਿਵਰਾਤਰੀ ਦਾ ਤਿਉਹਾਰ ਆ, ਭਗਵਾਨ ਭੋਲੇਨਾਥ ਦੇ ਉੱਤੇ ਤਸਵੀਰ ਹੁੰਦੀ ਹੈ ਜਿੱਥੇ ਵੀ ਬੋਰਡ ਲੱਗਦਾ, ਨਾਲ ਸਾਰੇ ਸਾਥੀ ਵਧਾਈ ਆ, ਹਾਰਦਿਕ ਸ਼ੁਭਕਾਮਨਾਵਾਂ ਦਾ ਬੋਰਡ ਸੀ।
ਕੱਲ੍ਹ ਆਇਆ, ਕੱਲ੍ਹ ਆਇਆ ਜੀ।
ਜਿੱਥੇ ਵੀ ਕਿਸੇ ਵੀ ਸ਼ਰਾਰਤੀ ਅਨਸਰ ਵੱਲੋਂ ਬੋਰਡ ਉਹ ਪਾੜ ਦਿੱਤਾ ਗਿਆ ਵਾ। ਗੱਲ ਇਹ ਨਹੀਂ ਹੈ, ਗੱਲ ਕਦੇ ਇਹ ਸੁਣਨ ਚਾਹੀਏ ਕਿ ਕਿਆ ਕਿਸੇ ਦੂਜੇ ਧਰਮ ਦਾ ਕਹਿ ਲਈਏ ਜਾਂ ਕਿਸੇ ਦੂਜੇ ਸਮਾਜ ਦਾ ਬੋਰਡ ਕਦੇ ਜ਼ਿੰਦਗੀ 'ਚ ਫਾਟਿਆ ਹੋਵੇ ਜਾਂ ਫਟਿਆ ਹੋਵੇ, ਕਿਸੇ ਨੇ ਕੋਸ਼ਿਸ਼ ਵੀ ਕੀਤੀ ਹੋਵੇ। ਮਤਲਬ ਜਿਹੜਾ ਕਹਿੰਦੇ ਨਾ ਕਿ ਹਿੰਦੂ ਸਮਾਜ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦਾ, ਜਿਹਦਾ ਜਿਹਦਾ ਜੀ ਕਰਦਾ, ਜਿਹਦਾ ਮਰਜ਼ੀ ਪਤਾ, ਭਾਵੇਂ ਅਸੀਂ ਲੋਕ ਕਿਸੇ ਦਾ ਨਾਮ ਨਹੀਂ ਲੈਂਦੇ, ਪਰ ਜਿਹਦਾ ਵੀ ਸਬੂਤ ਆ ਜਾਊਗਾ ਜਾਂ ਕਿਸੇ ਦੀ ਦੁਕਾਨ ਰੁਕਦੀ ਹੈ, ਕਿਸੇ ਦਾ ਕੀ ਰੁਕਦਾ, ਅਗਰ ਉਹ ਮੌਕੇ 'ਤੇ ਮਨਾ ਕਰ ਦਿੰਦਾ ਵੈਲ ਐਂਡ ਗੁੱਡ ਸੀਗਾ, ਪਰ ਜੇਕਰ ਉਹ ਦੁਕਾਨ ਦੇ ਅੱਗੇ ਉਹਦੀ ਇੰਨੀ ਹਿੰਮਤ ਪੈਂਦੀ ਹੈ, ਥੱਲੇ ਨੰਬਰ ਵੀ ਦਿੱਤੇ ਹੋਏ ਸੀ ਬਾਈ ਦੇ ਬੋਰਡ 'ਤੇ, ਜੇ ਕਿਸੇ ਨੂੰ ਤਕਲੀਫ ਸੀ, ਜੇ ਕਿਸੇ ਨੂੰ ਕੁਝ ਸੀ ਤੇ ਉਹ ਭਰਾ ਨਾਲ ਡਾਇਰੈਕਟ ਕੰਟੈਕਟ ਕਰ ਲੈਂਦਾ। ਪਰ ਗੱਲ ਤਾਂ ਇਹ ਹੈ, ਹੁਣ ਗੱਲ ਸਿਰਫ ਗੌਰਾਂਗ ਸ਼ਰਮਾ ਦੀ ਹੈ, ਬਾਕੀ ਕਿਸੇ ਖੜੇ ਦੀ ਲੋਕਾਂ ਦੀ ਨਹੀਂ ਹੈ। ਗੱਲ ਹੈ ਹਿੰਦੂ ਸਮਾਜ ਦੀ ਭਾਵਨਾਵਾਂ ਦੀ।
ਅੱਜ ਤੁਸੀਂ ਡੀਸੀ ਸਾਹਿਬ ਦੇ ਦਫ਼ਤਰ ਪਹੁੰਚੇ, ਮੰਗ ਪੱਤਰ ਵੀ ਦਿੱਤਾ।
ਬਿਲਕੁਲ ਮੰਗ ਪੱਤਰ ਦਿੱਤਾ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਹੈ ਜਿਹੜਾ ਪੰਜਾਬ ਸਰਕਾਰ ਨੇ ਮੂੰਹ ਤੇ ਇੱਕ ਠੱਪਾ ਪਾ ਕੇ ਬੈਠੀ ਹੈ, ਬਾਕੀ ਸਮਾਜ ਦੇ ਲੋਕਾਂ ਦਾ ਤਿਉਹਾਰ ਬਿਲਕੁਲ ਰਾਜ ਸਤਰ ਤੇ ਮਨਾਉਂਦੀ ਆਪਣੇ ਵੱਲੋਂ ਪਰਸਨਲ ਖਜ਼ਾਨੇ ਚੋਂ ਪੈਸੇ ਲਾ ਕੇ, ਕਹਿੰਦੇ ਨੇ ਕਿ ਜਿੱਦਾਂ ਮਰਜ਼ੀ ਤੁਹਾਡਾ ਜੀਅ ਕਰਦਾ ਤਿਉਹਾਰ ਮਨਾਓ, ਅਸੀਂ ਪੈਸਾ ਲਾਵਾਂਗੇ, ਅਸੀਂ ਤੁਹਾਡੇ ਉੱਤੇ ਪੈਸਾ ਖਰਚ ਕਰਾਂਗੇ। ਮਤਲਬ ਗੱਲ ਤਾਂ ਕਰੀਏ, ਸਮਾਜ ਨੂੰ ਟੈਕਸ ਦਿੰਦਾ ਹਿੰਦੂ ਸਮਾਜ ਜਿਹੜਾ ਆ ਖੜਾ, ਉਹਦੇ ਆਪਣੇ ਤਿਉਹਾਰ ਜਿਹੜਾ ਪਰਸਨਲ ਦਿੰਦਾ, ਉਹਦੇ ਵੀ ਸਰਕਾਰਾਂ ਦਾ ਕੋਈ ਰੋਲ ਨਹੀਂ ਹੁੰਦਾ, ਇਹ ਹਾਲ ਹੋ ਜਾਂਦੇ ਆ। ਤੇ ਸਰਕਾਰ ਤੋਂ ਅਸੀਂ ਕੀ ਮੰਗ ਰੱਖਾਂਗੇ ਕਿ ਉਹ ਸਾਡਾ ਜਿਹੜਾ ਮਹਾਸ਼ਿਵਰਾਤਰੀ ਦਾ ਤਿਉਹਾਰ ਹੈ ਉਹ ਰਾਜ ਸਤਰ ਤੇ ਮਨਾਇਆ ਜਾਵੇ। ਮਤਲਬ ਇੰਨੀ ਕੁ ਬੋਲੀ ਸਰਕਾਰ ਇਸ ਵਾਰ ਪੰਜਾਬ ਸਰਕਾਰ ਸਾਨੂੰ ਮਿਲੀ ਹੈ ਕਿ ਜਿਹੜੀ ਸਭ ਤੋਂ ਵੱਧ ਜਿਹੜਾ 45 ਤੋਂ 50% ਹਿੰਦੂ ਸਮਾਜ ਪੰਜਾਬ ਦੇ ਅੰਦਰ ਬੈਠਾ ਹੈ, ਚੁੱਪੀ ਤਾਣ ਕੇ ਬੈਠੀ ਹੈ। ਕਿਤੇ ਇਹ ਸੋਚ ਲਵੇ ਕਿ ਜੇ ਸਾਡੀਆਂ ਮੰਗਾਂ ਉੱਤੇ ਕਾਰਵਾਈਆਂ ਨਾ ਹੋਈਆਂ, ਸਾਡੀਆਂ ਮੰਗਾਂ ਉੱਤੇ ਪੂਰੀਆਂ ਨਾ ਬੈਠੀਆਂ, ਤੇ ਪੰਜਾਬ ਸਰਕਾਰ ਭੁੱਲ ਕੇ ਹਿੰਦੂ ਸਮਾਜ ਦੇ ਘਰੇ ਵੜ ਜਾਵੇ ਵੋਟਾਂ ਲੈਣ ਨੂੰ। ਸਾਫ਼ ਕਹਿ ਰਹੇ।
ਹਾਂ, ਮੰਗ ਕੀ ਕਰਦੇ ਹੋ ਮਨੀਸ਼ ਜੀ? ਕੰਪਲੇਂਟ ਲਿਖਾਤੀ ਤੁਸੀਂ?
ਮੰਗ ਤਾਂ ਇਹੀ ਹੈ, ਕੰਪਲੇਂਟ ਬਿਲਕੁਲ ਕਰਾਤੀ ਹੈ, ਅਸੀਂ ਫਿਰ ਥਾਣੇ ਚੱਲੇ ਆ। ਬਿਲਕੁਲ ਸਾਰੇ ਬੰਦੇ ਹੁਣ ਇੱਥੋਂ ਵੀ ਥਾਣੇ ਚੱਲੇ ਆ ਕਿ ਗੱਲ ਕਰਾਂਗੇ ਕਿ ਭਾਈ ਮਹਾਸ਼ਿਵਰਾਤਰੀ ਦਾ ਭਗਵਾਨ ਭੋਲੇਨਾਥ ਦਾ ਜਿਹੜਾ ਹੋਲਡਿੰਗ ਲੱਗਾ ਸੀ ਉਹ ਫਟਿਆ, ਕੋਈ ਛੋਟੀ ਮੋਟੀ ਗੱਲ ਨਹੀਂ, ਠੀਕ ਹੈ। ਬਿਲਕੁਲ ਅਸੀਂ ਮੰਗ ਕਰਾਂਗੇ, ਸਾਰੇ ਚੌਂਕ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਬਿਲਕੁਲ ਸੱਚ ਸਾਹਮਣੇ ਆਣਾ, ਅਸੀਂ ਕਿਸੇ ਦਾ ਨਾਮ ਨਹੀਂ ਲੈਂਦੇ।
ਚੈਕਿੰਗ ਕਰਾਇਆ ਕੋਈ? ਕੈਮਰੇ ਚੈਕਿੰਗ ਕਰਾਈ?
ਕਰਾਉਣ ਲੱਗੇ ਬਿਲਕੁਲ, ਇਹ ਸਾਡਾ ਕੰਮ ਨਹੀਂ, ਸਰਕਾਰ ਦਾ ਕੰਮ ਹੈ। ਅਸੀਂ ਲੋਕਾਂ ਨੇ ਕੰਪਲੇਂਟ ਪਾਣੀ ਹੈ, ਅੱਗੋਂ ਸਰਕਾਰ ਪ੍ਰਸ਼ਾਸਨ ਦੇਖੇ ਕਿ ਭਾਈ ਇਹਨੂੰ ਕਿੱਦਾਂ ਕਰਨਾ। ਵਧੀਆ ਜੀ ਦੇਖ ਲੂਗੇ, ਨਹੀਂ ਤਾਂ ਫਿਰ ਅਸੀਂ ਤਾਂ ਜਿੱਦਾਂ ਦਰੀ ਵਿਛਾਣ ਨੂੰ ਮਨ ਥਾਣੇ ਜਾਂਦੇ ਆ, ਫਿਰ ਬੈਠਾਂਗੇ ਥਾਣੇ ਦੇ ਬਾਹਰ।
ਠੀਕ ਹੈ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਕਸ਼ੇ ਖੰਨਾ ਹੈ ਜੀ।
ਅੱਜ ਇੱਥੇ ਮੌਜੂਦ ਹੋ, ਕੀ ਮਾਮਲਾ?
ਬਿਲਕੁਲ ਜੀ, ਸਾਡੇ ਗੌਰੰਗ ਜੀ ਹੈਗੇ ਜੀ, ਗੋਪਾਲ ਮੰਦਿਰ ਦੇ, ਇਹ ਬ੍ਰਾਹਮਣ ਨੇ ਜੀ, ਸਾਡੇ ਬੜੇ ਪੂਜਨੀਏ ਨੇ, ਸਾਡਾ ਚਲੋ ਭਰਾ ਵੀ ਹੈ। ਜਿਵੇਂ ਕਿ ਸਭ ਨੂੰ ਪਤਾ ਕਿ ਮਹਾਸ਼ਿਵਰਾਤਰੀ ਦਾ ਤਿਉਹਾਰ ਸਾਰੇ ਵਰਲਡ 'ਚ ਮਨਾਇਆ ਜਾਂਦਾ ਹੈ। ਅੱਜ ਰਾਜ ਸਤਰ ਤੇ ਬਣਾਉਣ ਲਈ ਭਗਵਾ ਮਾਰਚ ਵੀ ਕੱਢਿਆ ਗਿਆ। ਸਾਰੀ ਹਿੰਦੂ ਜਥੇਬੰਦੀਆਂ ਵੱਲੋਂ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਗਈ ਹੈ ਕਿ ਜਿਹੜਾ ਮਹਾਸ਼ਿਵਰਾਤਰੀ ਦਾ ਤਿਉਹਾਰ ਹੈ, ਰਾਜ ਸਤਰ ਤੇ ਮਨਾਇਆ ਜਾਵੇ। ਉਹਦੀ ਝਲਕ ਤੁਹਾਨੂੰ ਦੱਸਣਾ ਚਾਹਾਂਗੇ ਵੀਰ ਜੀ ਨੂੰ, ਕਿੱਦਾਂ ਮਨਾਈਏ ਜੀ। ਸਾਡਾ ਹਾਲ ਦੇਖੋ ਸਮਾਜ ਦਾ ਕੀ ਹੈ। ਇੱਕ ਬੋਰਡ ਜਿੱਥੇ ਸਾਡੀ ਕੋਈ ਪਰਸਨਲ ਫੋਟੋ ਨਹੀਂ ਲੱਗੀ, ਭਗਵਾਨ ਸ਼ੰਕਰ ਜਿਹੜੇ ਸਾਡੇ ਆਦਿ ਦੇਵ ਨੇ, ਸਾਡੇ ਇਸ਼ਟ ਦੇਵ ਨੇ, ਉਹਨਾਂ ਦੀ ਮਹਾਸ਼ਿਵਰਾਤਰੀ ਦਾ ਫੰਕਸ਼ਨ ਸਾਰੇ ਸ਼ਹਿਰ ਨੇ ਲਾਏ ਹੋਏ ਜੀ, ਸਾਰੇ ਸ਼ਹਿਰ ਨੇ ਬੋਰਡ ਲਾਏ ਆ। ਸਾਡੇ ਭਰਾ ਗੌਰੰਗ ਨੇ ਇੱਥੇ ਬੋਰਡ ਲਾਤਾ ਜੀ। ਆਹ ਬਿਲਡਿੰਗ ਹੈ ਜੀ, ਬਿਲਡਿੰਗ ਦਿਖਾਓ ਜੀ। ਆਹ ਬਿਲਡਿੰਗ ਦੇ ਬਾਹਰ ਉਹਨਾਂ ਨੇ ਬੋਰਡ ਲਾਤਾ, ਜਿਹੜੀ ਉਹਨਾਂ ਦੀ ਬਿਲਡਿੰਗ ਤੇ ਨਹੀਂ ਲੱਗਿਆ, ਬਾਹਰ ਲੱਗਿਆ ਹੋਇਆ ਸੀਗਾ। 7:30 ਵਜੇ ਤੋਂ ਬਾਅਦ ਇਹ ਬੋਰਡ ਨੂੰ ਪਾੜ ਕੇ ਉੱਥੇ ਸਿੱਟ ਦਿੱਤਾ ਗਿਆ। ਸਾਡੀਆਂ ਜਿਹੜੀਆਂ ਫੋਟੋ ਪਾੜ ਦਿੰਦੇ, ਕੋਈ ਗੱਲ ਨਹੀਂ, ਸਾਡੇ ਨਾਲ ਕੋਈ ਵਿਰੋਧ ਹੈ ਕਰੋ। ਐਡੀ ਜੈਲਸੀ ਲੋਕਾਂ 'ਚ ਭਰੀ ਹੋਈ ਹੈ ਸਾਡੇ ਸਮਾਜ ਨੂੰ ਲੈ ਕੇ, ਐਡੀ ਜੈਲਸੀ ਹਿੰਦੂ ਸਮਾਜ ਨਾਲ ਕਿਉਂ? ਅਸੀਂ ਪੁੱਛਣਾ ਚਾਹੁੰਦੇ ਹਾਂ ਕਿਉਂ? ਹੁਣ ਪੀਸੀਆਰ ਆਈ ਹੈ ਜੀ, ਉਹ ਕਹਿੰਦੇ ਸਰ ਦਰਖਾਸਤ ਦਿਓ, ਫੇਰ ਅਸੀਂ ਕਰਾਂਗੇ। ਦਰਖਾਸਤ ਵੀ ਦੇਤੀ ਜੀ, 112 ਤੇ ਸਾਰਾ ਕੁਝ ਕਰਤਾ। ਆਹ ਕੈਮਰੇ ਲੱਗੇ ਆ, ਕੈਮਰਿਆਂ ਨੂੰ ਦੇਖਣ, ਛਾਣਬੀਨ ਕਰਨ, ਜਿਹੜਾ ਬੰਦਾ ਪਰਚਾ ਦਰਜ ਕਰਨ। ਸਾਡੇ ਸੈਂਟੀਮੈਂਟਸ ਹਰਟ ਹੋਏ ਆ ਜੀ, ਆ ਸਾਰੇ ਖੜੇ ਹੋਏ ਨੇ ਜੀ। ਅੱਜ ਅਸੀਂ ਭਗਵਾ ਮਾਰਚ ਵੀ ਕੱਢਿਆ। ਸਾਡੇ ਹਿੰਦੂ ਸਮਾਜ ਦੇ ਪੱਲੇ ਕੀ ਹੈਗਾ ਕਿ ਬੋਰਡ ਪੜਵਾਉਂਦੇ ਰਹੀਏ ਅਸੀਂ? ਹੁਣ ਨਹੀਂ ਇੱਦਾਂ ਹੋਏਗਾ ਜੀ। ਅੱਜ ਸਾਡੇ ਜਿੰਨੇ ਮੁੰਡੇ ਨੇ, ਬੜੀ ਜਨਰੇਸ਼ਨ ਪੜ੍ਹ ਲਿਖ ਚੁੱਕੀ ਹੋਈ ਹੈ, ਕਾਨੂੰਨੀ ਕਾਰਵਾਈ ਕਰਨ ਨੂੰ ਸਾਰੇ ਤੇਜ਼ ਨੇ। ਅਸੀਂ ਸਾਰੀ ਕਾਨੂੰਨੀ ਕਾਰਵਾਈ ਵੀ ਕਰਾਂਗੇ, ਪਰ ਉਹ ਬੰਦੇ ਦੀ ਜਿਹੜੀ ਪਛਾਣ ਹੈ, ਆਇਡੈਂਟੀਟੀ ਹੈ, ਡਿਸਕਲੋਜ਼ ਕਰਨੀ ਚਾਹੀਦੀ ਹੈ। ਜਿਹੜੇ ਸਮਾਜ ਲਈ ਇੱਦਾਂ ਦੇ ਸ਼ਰਾਰਤੀ ਅਨਸਰ ਨੇ, ਉਹਨਾਂ ਬਾਰੇ ਪਤਾ ਲੱਗਣਾ ਚਾਹੀਦਾ। ਅਸੀਂ ਵੀ ਸ਼ਹਿਰ 'ਚ ਵਿਚਰਦੇ ਹਾਂ, ਅਸੀਂ ਤਾਂ ਇੱਦਾਂ ਕਰਦੇ ਨਹੀਂ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨਾਲ ਖੜਦੇ ਹਾਂ, ਸਾਰੇ ਤਿਉਹਾਰ ਸਾਡੇ ਨੇ। ਅਸੀਂ ਹਰ ਕਿਸੇ ਨੂੰ ਏਕਤਾ ਦਾ, ਸਾਰਿਆਂ ਨੂੰ ਇਹੀ ਦਿੰਦੇ ਹਾਂ, ਏਕਤਾ ਦਾ ਸੰਦੇਸ਼ਾ ਦਿੰਦੇ ਹਾਂ, ਪਰ ਸਾਡੇ ਨਾਲ ਕਿਉਂ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਸਾਡੇ ਸਮਾਜ ਨਾਲ ਕਿਉਂ? ਇਸ ਲਈ ਪੰਜਾਬ ਸਰਕਾਰ ਨੇ ਦੱਸੋ ਕੀ ਕੀਤਾ ਹੈ? ਕੋਈ ਸਪੈਸ਼ਲ ਐਕਟ ਬਣਾਇਆ ਕੋਈ ਹਿੰਦੂ ਸਮਾਜ ਲਈ? ਕੋਈ ਸਪੈਸ਼ਲ ਐਕਟ ਬਣਾਓ। ਸਾਡੇ ਸਮਾਜ ਦੀ ਬੇਅਦਬੀ ਹੁੰਦੀ ਆ, ਕਰੋ 2 ਘੰਟੇ 'ਚ ਇਨਸਾਫ ਕਰੋ, 2 ਦਿਨ 'ਚ ਇਨਸਾਫ, ਸਾਨੂੰ ਵੀ ਪਤਾ ਲੱਗੇ ਸਾਡੇ ਨਾਲ ਇਨਸਾਫ ਹੁੰਦਾ ਹੈ। ਹਰ ਵਾਰ ਦੀ ਤਰ੍ਹਾਂ ਅੱਜ ਵੀ ਹੁਣ 15 ਤਰੀਕ ਨੂੰ ਸਾਡੀ ਮਹਾਸ਼ਿਵਰਾਤਰੀ ਦਾ ਫੰਕਸ਼ਨ ਆ ਰਿਹਾ, ਅੱਜ ਹੀ ਕਿਉਂ ਇਹ ਚੀਜ਼ ਕੀਤੀ ਗਈ ਹੈ? ਕਿ ਕੰਟੈਕਟ ਨੰਬਰ ਨੀਚੇ ਲਿਖੇ ਸੀਗੇ ਗੋਪਾਲ ਜੀ ਦੇ, ਕਰਦੇ ਉਹਨੂੰ ਫੋਨ, ਗੌਰੰਗ ਨੂੰ ਫੋਨ ਕਰ ਲੈਂਦੇ, ਭਾਈ ਸਾਨੂੰ ਇਤਰਾਜ਼ ਹੈ, ਇੱਥੇ ਬੋਰਡ ਹੀ ਨਹੀਂ ਲਾਣਾ, ਦੂਜੇ ਕਿੱਥੇ ਲਾ ਲੈ, ਅਸੀਂ ਕਿਤੇ ਹੋਰ ਲਾ ਲੈਂਦੇ। ਬਾਕੀ ਉਹਨੂੰ ਇਹ ਵੀ ਦੱਸਣਾ ਚਾਹੁੰਦੇ ਆ, ਹਿੰਦੂ ਸਮਾਜ ਕੋਈ ਇੰਨਾ ਨਹੀਂ ਹੈਗਾ, ਵਿਸ਼ਾਲ ਹਿਰਦਿਆ ਸਮਰਾਟ ਹੈ ਹਿੰਦੂ ਸਮਾਜ, ਬਹੁਤ ਵਿਸ਼ਾਲ ਹੈ ਹਿੰਦੂ ਸਮਾਜ। ਇੱਕ ਫੋਟੋ ਪਾੜਨ ਦੇ ਨਾਲ ਕੋਈ ਹਿੰਦੂ ਸਮਾਜ ਕੋਈ ਇੱਧਰ ਉੱਧਰ ਨਹੀਂ ਹੋ ਜਾਣਾ। ਮਹਾਸ਼ਿਵਰਾਤਰੀ ਜਿਹੜਾ ਫੰਕਸ਼ਨ ਹੈ, ਇੱਦਾਂ ਹੀ ਚੱਲੀ ਜਾਣਾ ਹੈ, ਅੱਗੇ ਨਾਲੋਂ ਵੀ ਵਧੀਆ ਚੱਲਣਾ ਹੈ। ਸੋ ਇਹੀ ਦੱਸਣਾ ਚਾਹੁੰਦੇ ਆ ਭਾਈ ਤੁਹਾਨੂੰ, ਇੱਕ ਵਾਰੀ ਤੁਸੀਂ ਬੋਰਡ ਤੇ ਉਹ ਦਿਖਾਓ ਪੋਸਟਰ ਜਿੱਥੇ ਇਹਨਾਂ ਨੇ ਫਾੜੇ ਹੈ, ਉਹ ਤੁਸੀਂ ਦਿਖਾਓ ਭਾਜੀ ਇੱਕ ਮਿੰਟ, ਜਿੱਥੇ ਇਹਨਾਂ ਨੇ ਫਾੜ ਕੇ ਸਿੱਟੇ ਆ ਜੀ।
ਮੰਗ ਕੀ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਜੀ ਉਹਨਾਂ ਦੇ ਪਰਚਾ ਦਿੱਤਾ ਜਾਵੇ, 24 ਘੰਟਿਆਂ ਦੇ ਵਿੱਚ ਪਰਚਾ ਦਰਜ ਕਰੋ, ਤਾਂ ਕਿ ਇਹ ਅਸੀਂ ਰੋਸ਼ ਨੂੰ ਹੋਰ ਨਾ ਵਧਾਈਏ। ਨਹੀਂ ਤਾਂ ਅਸੀਂ ਜਿੰਨੀ ਸਾਡੀ ਜਥੇਬੰਦੀਆਂ, ਹਿੰਦੂ ਸਿੱਖ ਜਥੇਬੰਦੀਆਂ, ਜਿੰਨੇ ਸਾਡੇ ਨਾਲ ਭਰਾ ਖੜੇ ਆ, ਉਹਨਾਂ ਨੂੰ ਕਹਾਂਗੇ, ਸ਼ਿਵ ਸੈਨਾ ਨੂੰ ਕਹਾਂਗੇ, ਭਗਵਾ ਮਾਰਚ ਵਾਲੇ ਜਿੰਨੇ ਸਾਡੇ ਅੱਜ ਆਏ ਸੀ ਰਾਜ ਸਤਰ ਲਈ, ਜਿਹੜਾ ਇਹਨੇ ਡੀਸੀ ਆਫਿਸ ਦੇ ਬਾਹਰ ਪੂਰਾ ਧਰਨਾ ਲਾਇਆ, ਸਾਰਿਆਂ ਨੂੰ ਬੁਲਾਵਾਂਗੇ ਜੀ। ਸਾਡਾ ਮਨ ਬੜਾ ਆਈਤ ਹੈ ਜੀ।
ਅਸੀਂ ਸ਼ਿਵ ਭਗਤ ਦੇ ਹੈਸੀਅਤ ਨਾਲ ਕਹਿ ਰਹੇ ਹਾਂ ਜੀ, ਸਾਡੇ ਨਾਲ ਜੈਲਸੀ ਜਦੋਂ ਮਰਜ਼ੀ ਕੱਢ ਲਵੇ ਕੋਈ ਕੰਡਾ ਗੱਡੀ ਕੰਡੀ, ਸਾਡੇ ਨਾਲ ਕੱਢੇ, ਸਾਨੂੰ ਕਰੇ ਫੋਨ। ਆ ਬੋਰਡ ਪਾੜਨ ਨਾਲ ਕੀ ਹੋ ਜਾਂਦਾ ਕਿ ਸ਼ਿਵਰਾਤਰੀ ਦਾ ਫੰਕਸ਼ਨ ਤਾਂ ਰੁਕ ਜੂਗਾ ਜੀ? ਐਦਾਂ ਨਹੀਂ ਰੁਕਦਾ ਜੀ। ਤੁਸੀਂ ਇੱਕ ਵਾਰੀ ਬੋਰਡ ਦੇ ਵੀ ਨਿਗਾਹ ਮਾਰ ਲਓ। ਅਸੀਂ ਤੁਹਾਨੂੰ ਵੀਰ ਨੂੰ ਕਵਾਂਗੇ ਕਿ ਇੱਕ ਵਾਰੀ ਬੋਰਡ ਵੀ ਦੇਖੋ ਜਿਹੜਾ ਫਾੜ ਕੇ ਸਿੱਟਿਆ ਹੋਇਆ। ਆ ਕੈਮਰੇ ਲੱਗੇ ਹੋਏ ਆ, ਕੈਮਰੇ ਵੀ ਇੱਕ ਵਾਰੀ ਤੁਸੀਂ ਦਿਖਾ ਦਿਓ, ਕੈਮਰੇ ਵੀ ਤੁਸੀਂ ਦਿਖਾ ਦਿਓ। ਕੈਮਰੇ 'ਚ ਪਤਾ ਲੱਗ ਜੂਗਾ ਨਾ ਕਿੰਨੇ ਕੀਤਾ ਹੈ। ਸਾਨੂੰ ਪਤਾ ਲੱਗਣਾ ਚਾਹੀਦਾ। ਡਿਸਕਲੋਜ਼ ਕਰੋ ਇਹਨਾਂ ਨੂੰ, ਇਦਾਂ ਦੇ ਬੰਦਿਆਂ ਨੂੰ ਜਿਹੜੇ ਸ਼ਰਾਰਤੀ ਅਨਸਰ ਨੇ, ਡਿਸਕਲੋਜ਼ ਕਰੋ। ਐਡੇ ਘਾਤਕ ਨੇ ਲੋਕ ਭਾਈ ਸਾਹਿਬ। ਇਹ ਉਹ ਲੋਕ ਨੇ ਜਿਹੜੇ ਇਹ ਕਮਿਊਨਿਟੀ ਦੇ ਵਿੱਚ ਲੜਾਈਆਂ ਪਵਾ ਦਿੰਦੇ ਐ, ਇਸ ਚੀਜ਼ ਨਾਲ ਕਮਿਊਨਿਟੀ ਦੇ ਵਿੱਚ ਲੜਾਈ ਕਰਾ ਦਿੰਦੇ ਐ। ਐਡੀ ਜੈਲਸੀ ਭਰੀ ਹੋਈ ਲੋਕਾਂ ਦੇ ਵਿੱਚ।
ਠੀਕ ਹੈ ਜੀ।
ਪਰਚਾ ਦਰਜ ਕੀਤਾ ਜਾਵੇ ਜੀ ਬੰਦੇ ਤੇ।
ਹਾਂਜੀ।
ਪਰਚਾ ਦਰਜ ਕੀਤਾ ਜਾਵੇ ਜੀ 24 ਘੰਟਿਆਂ ਦੇ ਵਿੱਚ, ਅਸੀਂ ਇਹੀ ਮੰਗ ਕਰਦੇ ਹਾਂ।
ਠੀਕ ਹੈ ਜੀ। ਸਰ, ਪਹੁੰਚੇ ਹੋ, ਕੀ ਪੂਰਾ ਮਾਮਲਾ ਹੈ?
ਇਹ ਤਾਂ ਨਾ ਸ਼ਿਵਰਾਤਰੀ ਤੇ ਭੋਲੇਨਾਥ ਜੀ ਦਾ ਇੱਕ ਬੋਰਡ ਲੱਗਾ ਸੀਗਾ ਕਿਤੇ, ਤੇ ਉਹ ਬੋਰਡ ਕਿਸੇ ਕੈਮਰੇ ਪਤਾ ਲੱਗੂਗਾ ਵੀ ਪਾਟਾ ਕਿਵੇਂ ਪਾਟਾ, ਕਰਕੇ ਕੈਮਰੇ ਵੇਖ ਕੇ ਤੇ ਬਣਦੀ ਕਾਰਵਾਈ ਕਰ ਦਿਆਂਗੇ ਜੀ। ਉਹ ਕਿਸ
ਅੱਛਾ ਸਰ, ਕੋਈ ਪੁਖਤਾ ਸਬੂਤ ਮਿਲੇ ਪੁੱਛਤਾਛ ਕਰਕੇ ਦੁਕਾਨਦਾਰ?
ਬਸ ਬੋਰਡ ਕਿਹੜਾ ਉਹ ਫਟਿਆ ਸੀ, ਉਹ ਲੈ ਲਿਆ ਕਬਜ਼ੇ 'ਚ। ਸਵੇਰੇ ਆਪਾਂ ਕੈਮਰੇ ਵੇਖ ਕੇ 7 ਵਜੇ ਜਿਹੜੀ ਬਣਦੀ ਕਾਰਵਾਈ ਕਰ ਦਿਆਂਗੇ।
ਠੀਕ ਹੈ ਜੀ, ਧੰਨਵਾਦ ਜੀ।
ਓਕੇ ਜੀ।
ਕਾਰਵਾਈ ਜਿਹੜੀ ਕਿ ਹੈ ਪੁਲਿਸ ਵੱਲੋਂ ਹੁਣ ਕੀਤੀ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਕੌਣ ਉਹ ਵਿਅਕਤੀ ਸੀਗਾ। ਸੀਸੀਟੀਵੀ ਕੈਮਰੇ ਚੌਂਕ 'ਚ ਲੱਗੇ ਹੋਏ ਆ, ਉਹ ਖੰਗਾਲੇ ਜਾਣਗੇ ਤੇ ਬਣਦੀ ਕਾਰਵਾਈ ਜਿਹੜੀ ਹੈ ਕਿੰਨੀ ਕੁ ਜਲਦ ਹੋਵੇਗੀ। ਜੁੜੇ ਰਹੋ Ludhiana Live ਦੇ ਨਾਲ, ਸੰਜੇ ਦੇ ਨਾਲ ਯੂਮ ਰਿਪੋਰਟ। ਧੰਨਵਾਦ।